ਰਾਜਨੀਤੀ ਵਿੱਚ ਮੁੜ ਸਰਗਰਮ ਹੋਏ ਨਵਜੋਤ ਸਿੱਧੂ, ਕਿਹਾ ਮੈਂ ਰਾਜਨੀਤੀ ਵਿੱਚ ਬਦਲਾਅ ਲਿਆਉਣ ਲਈ ਆਇਆ ਸੀ, ਕੋਈ ਕਾਰੋਬਾਰ ਕਰਨ ਲਈ ਨਹੀਂ। ਸਿਕੰਦਰ ਸਿੰਘ ਮਲੂਕਾ ਨੇ ਕੀਤੀ ਘਰ ਵਾਪਸੀ, ਸੁਖਬੀਰ ਬਾਦਲ ਨੇ ਪਾਰਟੀ ਵਿੱਚ ਕਰਵਾਇਆ ਸ਼ਾਮਿਲ। ਪੰਜਾਬ 'ਚ ਹਰਿਆਣਾ ਦੇ ਮੁੱਖ ਮੰਤਰੀ ਨੂੰ ਵਿਖਾਈਆਂ ਗਈਆਂ ਕਾਲੀਆਂ ਝੰਡੀਆਂ, ਲੋਕਾਂ ਨੇ ਪਾਣੀ ਚੋਰ ਵਾਪਸ ਜਾਓ ਦੇ ਲਗਾਏ ਨਾਅਰੇ। ਮੌਨਸੂਨ ਨੂੰ ਲੈ ਕੇ ਆਈ ਚੰਗੀ ਖਬਰ, 19 ਜੂਨ ਤੋਂ ਲੈ ਕੇ 25 ਜੂਨ ਵਿਚਾਲੇ ਉੱਤਰ ਪੱਛਮੀ ਭਾਰਤ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਪਹੁੰਚਣ ਦੀ ਉਮੀਦ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੀ ਰਾਜਨੀਤੀ ਅਤੇ ਕਾਂਗਰਸ ਵਿੱਚ ਸਰਗਰਮ ਹੋਣ ਬਾਰੇ ਸਵਾਲਾਂ ਦੇ ਵਿਚਕਾਰ ਨਵਜੋਤ ਸਿੱਧੂ ਨੇ ਵੱਡਾ ਬਿਆਨ ਦਿੱਤਾ। ਨਵਜੋਤ ਸਿੱਧੂ ਨੇ ਆਪਣੀ ਸਥਿਤੀ ਸਪਸ਼ਟ ਕਰਦਿਆਂ ਕਿਹਾ ਕਿ ਮੈਂ ਰਾਜਨੀਤੀ ਵਿੱਚ ਬਦਲਾਅ ਲਿਆਉਣ ਲਈ ਆਇਆ ਸੀ, ਕੋਈ ਕਾਰੋਬਾਰ ਕਰਨ ਲਈ ਨਹੀਂ। ਦਰਅਸਲ ਨਵਜੋਤ ਸਿੱਧੂ ਪਾਰਟੀ ਤੋਂ ਕਾਫੀ ਨਾਰਾਜ਼ ਜਾਪਦੇ ਸਨ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 30 ਸਾਲਾਂ ਵਿੱਚ ਪੰਜਾਬ ਵਿੱਚ ਆਈਆਂ ਸਾਰੀਆਂ ਸਰਕਾਰਾਂ ਮਾਫੀਆ ਦੁਆਰਾ ਚਲਾਈਆਂ ਗਈਆਂ ਹਨ, ਪਰ ਮੈਂ ਹਜੇ ਵੀ ਆਪਣੇ ਸਿਧਾਂਤਾਂ ਤੇ ਕਾਇਮ ਹਾਂ। ਨਵਜੋਤ ਸਿੱਧੂ ਨੇ ਅੱਗੇ ਕਿਹਾ ਹੈ ਕਿ ਜੇਕਰ ਪਿਛਲੇ 15 ਸਾਲਾਂ ਦੀ ਰਾਜਨੀਤੀ ਵਿੱਚ ਮੇਰੇ ਤੇ ਕੋਈ ਦੋਸ਼ ਲੱਗਾ ਹੈ ਤਾਂ ਮੈਨੂੰ ਦੱਸੋ, ਮੈਂ ਆਪਣੇ ਜ਼ਮੀਰ ਅਤੇ ਚਰਿੱਤਰ ਨੂੰ ਡਿੱਗਣ ਨਹੀਂ ਦਿੱਤਾ। ਪੰਜਾਬ ਵਿੱਚ ਬਦਲਾਅ ਲਈ ਕੋਈ ਨੀਤੀ ਨਹੀਂ ਲਿਆਂਦੀ ਗਈ, ਨਾ ਹੀ ਕੋਈ ਪ੍ਰੋਗਰਾਮ ਐਲਾਨਿਆ ਗਿਆ। ਕਈ ਸਾਲਾਂ ਤੋਂ ਸਰਕਾਰਾਂ ਕਰਜ਼ਾ ਲੈ ਕੇ ਪੰਜਾਬ ਚਲਾ ਰਹੀਆਂ ਸਨ। ਇਸ ਦੇ ਉਲਟ ਉਹ ਮੇਰੇ ਤੇ ਉੱਚੀ ਆਵਾਜ਼ ਵਿੱਚ ਬੋਲਣ ਦਾ ਦੋਸ਼ ਲਗਾਉਂਦੇ ਸਨ।
ਅਸੀਂ ਤੇ ਤੋੜ ਕੇ ਨਵਾਂ ਸਿਸਟਮ ਬਣਾਉਣ ਆਏ ਸੀ, ਤੇ ਜੇ ਧੰਦਾ ਹੀ ਕਰਨਾ ਸੀ ਫਿਰ ਰਾਜਨੀਤੀ ਕੀ ਕੀ ਲੈਣਾ ਸੀ ਰਾਜਨੀਤੀ ਤੋਂ? ਜਿਸ ਦਿਨ ਲੋਕਾਂ ਦਾ ਭਲਾ ਕਰਨ ਨੂੰ ਕੋਈ ਕਹੇਗਾ, ਨੀਹਾਂ ਚਿਣਦੇ ਕੁਝ ਨਹੀਂ ਚਾਹੀਦਾ। क्या पॉलिसी पे कोई ध्यान नहीं है, ठीक है। माफिया के सारे सरपरस्त हैं। पिछले 30 साल में जितनी आई सरकारें, ठीक है, वो सब माफिया चलाते रहे। 70-80 हजार करोड़ रुपया। सिद्धू वहीं खड़ा है, जबान नहीं बदली सिद्धू की। 15 साल जितनी देर राजनीति में वही है ना। पॉलिसी पर किसी ने पॉलिसी दी है कोई? हाँ भाई, एक हाईकमांड है, पार्टियां चलाने वाले लोग हैं, जो उनकी मर्जी है वही सत्य है।
ਸਾਬਕਾ ਮੰਤਰੀ ਅਤੇ ਕੁਝ ਸਮਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋ ਗਏ ਸਿਕੰਦਰ ਸਿੰਘ ਮਲੂਕਾ ਨੇ ਲੁਧਿਆਣਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਹਾਜ਼ਰੀ ਵਿੱਚ ਮੁੜ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਲਈ ਹੈ। ਮਲੂਕਾ ਦੇ ਘਰ ਵਾਪਸੀ ਕਰਨ ਸਮੇਂ ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ, ਸਾਬਕਾ ਰਾਜ ਸਭਾ ਮੈਂਬਰ ਬਲਵਿੰਦਰ ਸਿੰਘ ਭੂੰਦੜ ਸਮੇਤ ਪਾਰਟੀ ਦੇ ਹੋਰ ਕਈ ਸੀਨੀਅਰ ਆਗੂ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਮਲੂਕਾ ਦੀ ਨੂੰਹ ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਕੇ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜੀ ਸੀ। ਉਸ ਸਮੇਂ ਸਿਕੰਦਰ ਸਿੰਘ ਮਲੂਕਾ ਸ਼ਾਂਤ ਹੋ ਕੇ ਆਪਣੇ ਘਰ ਬੈਠ ਗਏ ਸਨ। ਉਹਨਾਂ ਨੇ ਅਕਾਲੀ ਦਲ ਨਾਲੋਂ ਨਾਤਾ ਤੋੜ ਲਿਆ ਸੀ। ਮਲੂਕਾ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਨ ਸਮੇਂ ਸੁਖਬੀਰ ਬਾਦਲ ਨੇ ਕਿਹਾ ਕਿ ਮਲੂਕਾ ਦੇ ਘਰ ਵਾਪਸੀ ਕਰਨ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਪੰਜਾਬ ਵਿੱਚ ਮਜ਼ਬੂਤੀ ਮਿਲੇਗੀ, ਉੱਥੇ ਹੀ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਵਿੱਚ ਵੀ ਪਾਰਟੀ ਉਮੀਦਵਾਰ ਨੂੰ ਕਾਫੀ ਸ਼ਕਤੀ ਮਿਲੇਗੀ। ਉਹਨਾਂ ਕਿਹਾ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਸ ਨੂੰ ਪੰਜਾਬ ਅਤੇ ਪੰਜਾਬੀਆਂ ਦੇ ਹਿੱਤ ਪਿਆਰੇ ਹਨ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਦਾ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਲੁਧਿਆਣਾ ਵਿੱਚ ਪਹੁੰਚੇ ਤਾਂ ਕਈ ਥਾਵਾਂ ਤੇ ਲੋਕਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਵਿਰੋਧ ਕੀਤਾ। ਉਹਨਾਂ ਨੇ ਪਾਣੀ ਦੇ ਮੁੱਦੇ ਤੇ ਉਹਨਾਂ ਦਾ ਵਿਰੋਧ ਕੀਤਾ ਤੇ ਪਾਣੀ ਚੋਰ ਵਾਪਸ ਜਾਓ ਦੇ ਨਾਅਰੇ ਲਗਾਏ।
ਜ਼ਿਕਰ ਕਰ ਦਈਏ ਕਿ ਨਾਇਬ ਸਿੰਘ ਸੈਣੀ ਭਾਜਪਾ ਉਮੀਦਵਾਰ ਜੀਵਨ ਗੁਪਤਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਲੁਧਿਆਣਾ ਪਹੁੰਚੇ ਸਨ। ਦੱਸ ਦਈਏ ਕਿ ਲੁਧਿਆਣਾ ਵਿੱਚ 19 ਤਾਰੀਖ ਨੂੰ ਲੁਧਿਆਣਾ ਪੱਛਮੀ ਹਲਕੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਲਈ ਉਹਨਾਂ ਦਾ ਨਾਮ ਸਟਾਰ ਪ੍ਰਚਾਰਕਾਂ ਦੀ ਲਿਸਟ ਵਿੱਚ ਵੀ ਆਇਆ ਹੈ। ਅੱਜ ਹੀ ਉਹ ਭਾਜਪਾ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਸਨ ਤਾਂ ਲੋਕਾਂ ਨੇ ਉਹਨਾਂ ਦਾ ਕਈ ਥਾਵਾਂ ਤੇ ਵਿਰੋਧ ਕੀਤਾ। ਭਿਆਨਕ ਗਰਮੀ ਲਗਾਤਾਰ ਨਵੇਂ ਰਿਕਾਰਡ ਬਣਾ ਰਹੀ ਹੈ। ਪਹਿਲਾਂ ਇਸ ਸਾਲ ਦੇ ਵੱਧ ਤੋਂ ਵੱਧ ਤਾਪਮਾਨ ਦਾ ਰਿਕਾਰਡ ਦਿੱਲੀ NCR ਵਿੱਚ ਟੁੱਟਿਆ ਸੀ ਅਤੇ ਹੁਣ ਇਸ ਸੀਜ਼ਨ ਦਾ ਸਭ ਤੋਂ ਵੱਧ ਤਾਪਮਾਨ 13 ਜੂਨ 2025 ਨੂੰ ਦੇਸ਼ ਭਰ ਵਿੱਚ ਦਰਜ ਕੀਤਾ ਗਿਆ। ਸ਼ੁੱਕਰਵਾਰ ਨੂੰ ਰਾਜਸਥਾਨ ਦੇ ਸ਼੍ਰੀਨਗਰ ਵਿੱਚ ਸਭ ਤੋਂ ਵੱਧ ਤਾਪਮਾਨ 50.4 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਇਹ ਇਸ ਸੀਜ਼ਨ ਦਾ ਸਭ ਤੋਂ ਵੱਧ ਤਾਪਮਾਨ ਹੈ। ਮੌਸਮ ਵਿਭਾਗ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਸ਼੍ਰੀਨਗਰ ਤੋਂ ਇਲਾਵਾ ਦੇਸ਼ ਦੇ 20 ਸ਼ਹਿਰਾਂ ਦਾ ਤਾਪਮਾਨ 44 ਡਿਗਰੀ ਤੋਂ ਉੱਪਰ ਪਹੁੰਚ ਗਿਆ ਹੈ। ਜੰਮੂ ਕਸ਼ਮੀਰ ਤੋਂ ਲੈ ਕੇ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਬਿਹਾਰ ਵਰਗੇ ਰਾਜਾਂ ਵਿੱਚ ਭਿਆਨਕ ਗਰਮੀ ਦਾ ਪ੍ਰਕੋਪ ਜਾਰੀ ਹੈ। ਦੱਸਦੀ ਕਿ ਮੌਸਮ ਵਿਭਾਗ ਨੇ ਤੇਜ਼ ਗਰਮੀ ਦਾ ਰੈੱਡ ਅਲਰਟ ਜਾਰੀ ਕੀਤਾ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਦੂਜੇ ਪਾਸੇ ਬੰਗਾਲ ਦੀ ਖਾੜੀ ਵਿੱਚ ਇੱਕ ਹੋਰ ਸਿਸਟਮ ਸਰਗਰਮ ਹੋ ਗਿਆ। ਇਸ ਕਾਰਨ ਦੱਖਣ ਪੱਛਮੀ ਮਾਨਸੂਨ ਆਉਣ ਵਾਲੇ 72 ਘੰਟਿਆਂ ਵਿੱਚ ਕਈ ਰਾਜਾਂ ਵਿੱਚ ਮਜ਼ਬੂਤ ਹੋ ਸਕਦਾ ਹੈ ਤੇ ਅੱਗੇ ਵਧ ਸਕਦਾ ਹੈ। ਦੱਸਦੇ ਕਿ ਭਾਰਤੀ ਮੌਸਮ ਵਿਭਾਗ ਨੇ ਕਿਹਾ ਕਿ ਦੱਖਣ ਪੱਛਮੀ ਮੌਨਸੂਨ ਨੇ ਇਸ ਹਫ਼ਤੇ ਮੁੜ ਗਤੀ ਫੜ ਲਈ ਹੈ ਤੇ ਇਹ 25 ਜੂਨ ਤੱਕ ਦਿੱਲੀ ਸਮੇਤ ਉੱਤਰ ਪੱਛਮੀ ਭਾਰਤ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਪਹੁੰਚ ਸਕਦਾ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਵੀ ਇਸ ਸਮੇਂ ਐਂਟਰੀ ਹੋਵੇਗੀ। ਜੇ ਅਜਿਹਾ ਹੁੰਦਾ ਹੈ ਤੇ ਆਮ ਨਾਲੋਂ ਬਹੁਤ ਪਹਿਲਾਂ ਹੋਵੇਗਾ। ਮੌਨਸੂਨ 25 ਮਈ ਨੂੰ ਕੇਰਲਾ ਪਹੁੰਚਿਆ ਸੀ। ਅਗਲੇ ਕੁਝ ਦਿਨਾਂ ਵਿੱਚ ਇਹ ਤੇਜ਼ੀ ਨਾਲ ਵਧਿਆ ਤੇ 29 ਮਈ ਤੱਕ ਮੁੰਬਈ ਸਮੇਤ ਕੇਂਦਰੀ ਮਹਾਰਾਸ਼ਟਰ ਦੇ ਕੁਝ ਹਿੱਸਿਆਂ ਤੇ ਉੱਤਰ ਪੂਰਬ ਵਿੱਚ ਪਹੁੰਚ ਗਿਆ। ਹਾਲਾਂਕਿ 28 ਤੋਂ ਲੈ ਕੇ 29 ਮਈ ਅਤੇ 10 ਤੋਂ ਲੈ ਕੇ 11 ਜੂਨ ਤੱਕ ਇਹ ਰੁਕਿਆ ਰਿਹਾ ਤੇ ਹੁਣ ਇਹ ਮੁੜ ਤੋਂ ਸਰਗਰਮ ਹੋ ਗਿਆ ਹੈ। ਜੂਨ ਦੇ ਸ਼ੁਰੂ ਹੋਣ ਤੋਂ ਮੀਂਹ ਘੱਟ ਪੈਣ ਕਾਰਨ ਤਾਪਮਾਨ ਵਿੱਚ ਤੇਜ਼ੀ ਨਾਲ ਵਾਧਾ ਹੋਇਆ, ਜਿਸ ਕਰਕੇ 8 ਤੋਂ ਲੈ ਕੇ 9 ਜੂਨ ਤੱਕ ਉੱਤਰ ਪੱਛਮੀ ਅਤੇ ਮੱਧ ਭਾਰਤ ਦੇ ਵੱਡੇ ਵੱਡੇ ਹਿੱਸਿਆਂ ਵਿੱਚ ਅੱਤ ਦੀ ਗਰਮੀ ਹੋ ਗਈ। IMD ਅਨੁਸਾਰ ਮੌਨਸੂਨ ਹੁਣ 18 ਜੂਨ ਤੱਕ ਮੱਧ ਅਤੇ ਉੱਤਰੀ ਭਾਰਤ ਦੇ ਬਾਕੀ ਹਿੱਸਿਆਂ ਤੇ ਉੱਤਰ ਪੱਛਮੀ ਭਾਰਤ ਦੇ ਕੁਝ ਖੇਤਰਾਂ ਨੂੰ ਕਵਰ ਕਰ ਲਵੇਗਾ। ਇਹ 19 ਜੂਨ ਤੋਂ ਲੈ ਕੇ 25 ਜੂਨ ਵਿਚਾਲੇ ਉੱਤਰ ਪੱਛਮੀ ਭਾਰਤ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਪਹੁੰਚਣ ਦੀ ਉਮੀਦ ਹੈ। ਦੱਸਦੇ ਕਿ IMD ਅਨੁਸਾਰ ਪੰਜਾਬ, ਹਰਿਆਣਾ, ਕੇਰਲ ਅਤੇ ਤਾਮਿਲਨਾਡੂ ਦੇ ਕੁਝ ਦੂਰ ਦੁਰਾਡੇ ਇਲਾਕਿਆਂ ਵਿੱਚ ਆਮ ਨਾਲੋਂ ਘੱਟ ਮੀਂਹ ਪੈ ਸਕਦਾ ਹੈ। IMD ਦੇ ਅਧਿਕਾਰੀਆਂ ਨੇ ਕਿਹਾ ਕਿ ਮਾਨਸੂਨ 22-23 ਜੂਨ ਤੱਕ ਦਿੱਲੀ ਪਹੁੰਚਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਕੇਰਲਾ ਜਾਂ ਮੁੰਬਈ ਵਿੱਚ ਮਾਨਸੂਨ ਦਾ ਜਲਦ ਹੀ ਜਾਂ ਦੇਰੀ ਨਾਲ ਆਉਣ ਤੇ ਜ਼ਰੂਰੀ ਨਹੀਂ ਕਿ ਇਹ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਵੀ ਇਸੇ ਤਰ੍ਹਾਂ ਆਵੇ। ਦੱਸਦੀ ਕਿ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼ ਦੇ ਕਈ ਹਿੱਸਿਆਂ ਵਿੱਚ ਇਸ ਸਮੇਂ ਅੱਤ ਦੀ ਗਰਮੀ ਪੈ ਰਹੀ ਹੈ। ਮੌਜੂਦਾ ਸਥਿਤੀ ਨੂੰ ਵੇਖਦੇ ਹੋਏ IMD ਨੇ ਰਾਜਸਥਾਨ, ਪੰਜਾਬ, ਹਰਿਆਣਾ ਵਰਗੇ ਰਾਜਾਂ ਲਈ ਤੇਜ਼ ਗਰਮੀ ਲਈ ਰੈੱਡ ਅਲਰਟ ਜਾਰੀ ਕੀਤਾ ਹੈ। ਲੋਕਾਂ ਨੂੰ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਧੁੱਪ ਵਿੱਚ ਬਾਹਰ ਨਾ ਜਾਣ।
ਕਿਸ ਤਰ੍ਹਾਂ ਬਿੱਲ ਜਿਹੜਾ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਗਾ, ਕਿਸ ਤਰ੍ਹਾਂ ਇਹ ਬਿੱਲ ਜਿਹੜਾ ਦੇਸ਼ ਦੇ ਸੰਵਿਧਾਨ ਦੀ ਆਤਮਾ ਦਾ ਕਤਲ ਆ, ਉਹਨੂੰ ਲੈ ਕੇ ਅਸੀਂ ਆਪਣੇ ਵਿਚਾਰ ਜਿਹੜੇ ਉਹ ਇਸ ਕਮੇਟੀ ਦੇ ਸਾਹਮਣੇ ਰੱਖੇ, ਕਿਉਂਕਿ ਇਸ ਬਿੱਲ ਦੀਆਂ ਜਿਹੜਾ ਇਹ ਬਿੱਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆਗਾ, ਇਸ ਬਿੱਲ ਦੀਆਂ ਕਈ ਕਲੌਜ਼ਸ, ਕਈ ਧਾਰਾਵਾਂ, ਕਈ ਸੈਕਸ਼ਨਸ ਆਪਸ ਦੇ ਵਿੱਚ ਇਸ ਗੱਲ ਦਾ ਸੰਕੇਤ ਨੇਗੀਆਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਜੋ ਫੈਡਰਲ ਸਟਰਕਚਰ ਦੇ ਵਿੱਚ, ਇਸ ਲੋਕਤੰਤਰ ਦੇ ਅੰਦਰ, ਇਸ ਭਾਰਤ ਮਜ਼ਬੂਤ ਲੋਕਤੰਤਰ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀਗਾ, ਉਸ ਸੰਵਿਧਾਨ ਨੂੰ, ਉਸ ਸੰਵਿਧਾਨ ਦੀ ਆਤਮਾ ਨੂੰ, ਉਸ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ, ਉਸ ਸੰਵਿਧਾਨ ਦੀ ਪ੍ਰੀਐਮਬਲ ਨੂੰ, ਉਸ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਤਹਿਸ ਨਹਿਸ ਕਰਨਾ ਚਾਹੁੰਦੀ ਆ, ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ। ਕਿਉਂਕਿ ਬੜਾ ਸਪਸ਼ਟ ਹੈ ਇਸ ਬਿੱਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੈਅ ਸਮੇਂ ਸੀਮਾ ਤੇ ਨਹੀਂ ਹੁੰਦੀ, ਯਾਨੀ ਕਿ ਇੱਕ ਸਰਟਨ ਡੇਟ ਨੂੰ, ਇੱਕ ਸਰਟਨ ਈਅਰ ਦੇ ਅੰਦਰ, ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀਆਂ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ, ਪਰ ਲੇਕਿਨ ਜੇ ਕਿਸੇ ਕਰਕੇ, ਕਿਸੇ ਕਾਰਨ ਦੇ ਕਰਕੇ, ਕਿਸੇ ਸਟੇਟ ਦੀ ਗੜਬੜੀ ਦੇ ਕਾਰਨ, ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ, ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ, ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤ ਆਉਣ ਦੇ ਕਾਰਨ ਉਹ ਸਟੇਟ ਦੀ ਅਸੈਂਬਲੀ ਦੀ ਇਲੈਕਸ਼ਨ ਨਹੀਂ ਹੋ ਰਹੀ, ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ, 6 ਮਹੀਨਿਆਂ ਲਈ, 2 ਸਾਲ ਲਈ, ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ, 2 ਸਾਲਾਂ ਬਾਅਦ, 3 ਸਾਲਾਂ ਬਾਅਦ, ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਜਾਂ ਸਾਲ ਹੋਊਗੀ, ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ। ਤਾਂ ਮੈਂ ਸਮਝਦਾ ਇਹ ਦੇਸ਼ ਦਾ ਜਿਹੜਾ ਫੈਡਰਲ ਸਟਰਕਚਰ ਬਣਿਆ ਹੋਇਆਗਾ, ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਨੇਗੇ, ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇਗੀਆਂ, ਖੇਤਰੀ ਪਾਰਟੀਆਂ ਨੇਗੀਆਂ, ਬਹੁਤ ਸਾਰੀਆਂ ਨੈਸ਼ਨਲ ਪਾਰਟੀ ਨੇਗੀਆਂ। ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ।
ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਦੋਂ ਬਿੱਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ, ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਵਿਊ ਪੁਆਇੰਟ ਬਣ ਸਕੇ, ਵਿਚਾਰ ਬਣ ਸਕੇ। ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜੀ ਪ੍ਰੀਐਮਬਲ ਆ, ਜਿਹੜੀ ਸੰਵਿਧਾਨ ਦੀ ਪ੍ਰੀਐਮਬਲ ਆ, ਕਨਸਟੀਟਿਊਸ਼ਨ ਦੀ ਪ੍ਰੀਐਮਬਲ ਆ, ਇਹਦੀ ਉਹ ਸਰੇਆਮ ਉਲੰਘਣਾ ਗੀ, ਸੰਵਿਧਾਨ ਦੀ ਆਤਮਾ ਦੀ ਉਲੰਘਣਾ ਗੀ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜ਼ਰੀਏ ਲੈ ਕੇ ਆ ਰਹੀ ਆ। ਸੋ ਅਸੀਂ ਇਹਦਾ ਵਿਰੋਧ ਕੀਤਾਗਾ। ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਦੇਵਾਂਗਾ ਕਿ ਕਿਸ ਸੈਕਸ਼ਨ ਦੇ ਅੰਦਰ, ਇਹਦੇ ਬਿੱਲ ਦੇ ਅੰਦਰ ਸੈਕਸ਼ਨ 5 ਆ, ਸੈਕਸ਼ਨ 5 ਦੇ ਅੰਦਰ ਲਿਖਿਆਗਾ, "If the Election Commission is of the opinion that the election to any legislative assembly cannot be conducted along with the general election to the House of the People," ਯਾਨੀ ਕਿ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ, "it may make a recommendation to the President to declare by an order that the election to the legislative assembly may be conducted at a later date." It shows ਕਿ ਜੇਕਰ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ ਤਾਂ ਉਹ ਲੇਟਰ ਸਟੇਜ ਤੇ ਹੋਊਗੀ। ਅਗਲੇ ਕਲੌਜ਼ ਇਹ ਕਹਿ ਰਹੇ ਨੇ ਕਿ ਉਹਦੀ ਟਰਮ ਜਿਹੜੀ ਆ, ਉਹ ਜਿਹੜਾ ਰਹਿੰਦਾ ਸਮਾਂਗਾ ਪਾਰਲੀਮੈਂਟ ਦਾ, ਉਹੀ ਹੋਊਗੀ। ਯਾਨੀ ਕਿਸੇ ਅਸੈਂਬਲੀ ਦੇ ਕੀ ਹੋਇਆ, ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋ ਗਈ, ਕਿਸੇ ਅਸੈਂਬਲੀ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਡਿਫੈਕਸ਼ਨ ਹੋ ਗਈ, ਪਾਰਟੀਆਂ ਟੁੱਟ ਗਈਆਂ, ਪਾਰਟੀ ਦੀ ਸਰਕਾਰ ਨਾ ਰਹੀ, ਤਾਂ ਜਾਂ ਤਾਂ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ। ਮਿਡ ਟਰਮ ਇਲੈਕਸ਼ਨ ਜਿਹੜੀ ਆ, ਉਹ 5 ਇਅਰ ਲਈ ਨਹੀਂ ਹੋਊਗੀ। ਮਿਡ ਟਰਮ ਜਿਹੜੀ ਇਲੈਕਸ਼ਨ ਆ, ਉਹ ਓਨਲੀ ਐਂਡ ਓਨਲੀ ਉਹ 2 ਸਾਲ ਦੇ ਰਿਮੇਨਿੰਗ ਪੀਰੀਅਡ ਲਈ, ਸਾਲ ਦੇ ਰਿਮੇਨਿੰਗ ਪੀਰੀਅਡ ਲਈ, 6 ਮਹੀਨਿਆਂ ਦੀ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ। ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ, ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ, ਅਸੀਂ ਖਰਚਾ ਘਟਾਉਣਾ ਚਾਹੁੰਦੇ ਆਂਗੇ, ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਹਾਂ ਜੀ, ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ, ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਹਾਂ ਜੀ, ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ, ਇਸ ਗੱਲ ਨੂੰ ਲੈ ਕੇ ਆਈ ਸੀ। ਪਰ ਲੇਕਿਨ ਆ ਜਿਹੜੀਆਂ ਸਰਟਨ, ਆ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ ਪਾਈਆਂ ਨੇਗੀਆਂ, ਇਸ ਗੱਲ ਦੀ ਗਵਾਹੀ ਭਰਦੀਆਂ ਨੇ, ਇਸ ਗੱਲ ਦਾ ਸਬੂਤ ਨੇਗੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ। ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਆ, ਉਹ ਹੋਣੀ ਨਹੀਂ ਹੈਗੀ। 2-3 ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਲਾਣੀ ਤਰੀਕ ਦੀ ਹੋਊਗੀ, ਹਿਮਾਚਲ ਦੀ ਫਲਾਣੀ ਦੀ ਹੋਊਗੀ, ਯਾਨੀ 5 ਸਾਲਾਂ ਬਾਅਦ ਵੀ ਹੋਇਆ ਕਰਨਗੀਆਂ ਤੇ ਇਨ ਬਿਟਵੀਨ ਵੀ ਹੋਇਆ ਕਰਨਗੀਆਂ।
ਵਿਚਕਾਰ ਦੀ ਵੀ ਹੋਇਆ ਕਰਨਗੀਆਂ ਕਿ ਸਾਲ ਬਾਅਦ ਹੋ ਗਈ, ਕਿਤੇ 2 ਸਾਲ ਬਾਅਦ ਹੋ ਗਈ, ਕਿਤੇ 3 ਸਾਲ ਬਾਅਦ ਹੋ ਗਈ, ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ। ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਵਾਂ ਏਜੰਡਾ ਗਾ, ਜਿਹੜਾ ਇੰਟਰਨਲ ਏਜੰਡਾ ਗਾ ਭਾਰਤੀ ਜਨਤਾ ਪਾਰਟੀ ਦਾ, ਉਹ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਨੂੰ ਖਤਮ ਕਰਨਾ। ਇੱਕ ਇੱਕ ਕਰਕੇ ਭਾਰਤੀ ਜਨਤਾ ਪਾਰਟੀ ਇੱਕ ਇੱਕ ਕਰਕੇ ਅਮੈਂਡਮੈਂਟ ਲੈ ਕੇ ਆ ਰਹੀ ਆ, ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ, ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਿਤਾਂ ਦੇ ਮਸੀਹਾ, ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਦੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਲੈ ਕੇ ਆਏ ਸੀਗੇ, ਉਹਨੂੰ ਖਤਮ ਕਰਨਾ ਗਾ, ਉਹਦੇ ਵਿੱਚ ਇਹ ਚਾਲ ਆ। ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਹਾਂ। ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਰੱਖ ਕੇ ਆਏਂਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ, ਰਿਟਨ ਦੇ ਵਿੱਚ ਵੀ ਦੇ ਕੇ ਆਏਂਗੇ ਔਰ ਕੁਝ ਕਲਾਜ਼ ਜਿਹੜੀਆਂ ਅੱਜ ਪਤਾ ਲੱਗੀਆਂ, ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦੇਵਾਂਗੇ ਔਰ ਭੇਜਾਂਗੇ ਤਾਂ ਕਿ ਇਹ ਬਿੱਲ ਜਿਹੜਾ ਪਾਰਲੀਮੈਂਟ 'ਚ ਪਾਸ ਨਾ ਹੋਵੇ। 2/3 ਮੈਜੋਰਟੀ ਜਿਹੜੀ ਆ, ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲੇ ਹੈ ਨਹੀਂ, ਪਰ ਲੇਕਿਨ ਦੇਖਦੇ ਹਾਂ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਸਪੋਰਟ ਕਰਦੀ ਹੈ, ਨਹੀਂ ਕਰਦੀ, ਕਿ ਸੰਵਿਧਾਨ ਬਚਾਉਣ ਲਈ ਬਾਹਰੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਜਾਂ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਨਿਭਾਉਂਦੀ ਆ। ਹੁਣ ਮੈਂ ਇਹ ਗੱਲ ਜਿਹੜੀ ਆ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗੀ। ਬਹੁਤ ਬਹੁਤ ਧੰਨਵਾਦ।
सर, अलग अलग जो पार्टीज है, जब हमने उनसे बाहर बात की तो वो कह रहे हैं कि हम भी इस बिल का विरोध करते हैं। तो पंजाब की जितनी पार्टीज हैं, वो सारी इस बिल का विरोध कर रही हैं, इसके साथ नहीं खड़े। तो क्या सर्वदलीय बैठक बुला के कुछ तय किया जाएगा आपस में?
अभी देखिए, सर्वदलीय बैठक की कोई एट this stage जरूरत नहीं है, क्योंकि जितनी भी पार्टियां हैं, उन सभी पार्टियों ने ज्वाइंट पार्लियामेंट कमेटी के सामने अपना व्यू पॉइंट, अपना पक्ष रखा है कि हम इस बिल का विरोध करते हैं। आने वाले समय में जरूरत पड़ेगी तो हम इसको बुला सकते हैं, पर लेकिन एट this stage हम सर्वदलीय मीटिंग नहीं बुलाएंगे।